ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਚਾਹੇ ਤੁਸੀਂ ਦੁੱਧ ਜਿਹੜਾ ਏ ਉਹ ਬਾਜ਼ਾਰ ਤੋਂ ਖਰੀਦ ਕੇ ਲੈ ਕੇ ਆਉਂਦੇ ਹੋ ਜਾਂ ਫਿਰ ਤੁਹਾਡੇ ਘਰ ਦਾ ਦੁੱਧ ਹੈ, ਤਾਂ ਦੁੱਧ ਦੀ ਇਸ ਤਰੀਕੇ ਦੇ ਨਾਲ ਸਾਂਭ ਸੰਭਾਲ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਦੁੱਧ ਘਿਓ ਦੀ ਬਰਕਤ ਜਿਹੜੀ ਆ ਉਹ ਬਣੀ ਰਹੇਗੀ। ਸ਼ਾਇਦ ਬਹੁਤ ਸਾਰੀਆਂ ਮੇਰੀਆਂ ਭੈਣਾਂ ਇਸ ਗੱਲ ਤੋਂ ਜਾਣੂ ਹੋਣਗੀਆਂ, ਪਰ ਕੁਝ ਲੋਕਾਂ ਦੇ ਲਈ ਇਹ ਵੀਡੀਓ ਬਹੁਤ ਇਨਫੋਰਮੇਟਿਵ ਹੋਣ ਵਾਲੀ ਆ। ਸਭ ਤੋਂ ਪਹਿਲਾਂ ਜਿਸ ਵੀ ਭਾਂਡੇ ਦੇ ਵਿੱਚ ਦੁੱਧ ਲੈਣਾ, ਉਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਤੇ ਉਹਦੇ 'ਚ ਇੱਕ ਕੜਛੀ ਦੇ ਕਰੀਬ ਪਾਣੀ ਪਾ ਕੇ ਦੁੱਧ ਨੂੰ ਅਸੀਂ ਸਿਮ ਦੇ ਉੱਪਰ ਬੋਇਲ ਹੋਣ ਦੇ ਲਈ ਰੱਖ ਦੇਣਾ ਵਾ। ਜਦੋਂ ਇਸ ਤਰ੍ਹਾਂ ਉਬਾਲਾ ਆਉਣਾ ਸ਼ੁਰੂ ਹੋ ਜਾਵੇ ਤਾਂ ਤੁਸੀਂ ਫਟਾਫਟ ਗੈਸ ਬੰਦ ਨਹੀਂ ਕਰ ਦੇਣਾ, ਇਹਨੂੰ ਤਕਰੀਬਨ ਪੰਜ ਸੱਤ ਮਿੰਟ ਲਈ ਸਲੋ ਫਲੇਮ ਦੇ ਉੱਪਰ ਚੰਗੀ ਤਰ੍ਹਾਂ ਬੋਇਲ ਹੋਣ ਦੇ ਲਈ ਰੱਖ ਦੇਣਾ। ਉਸ ਦੇ ਬਾਅਦ ਗੈਸ ਨੂੰ ਬੰਦ ਕਰਕੇ ਇਹਨੂੰ ਠੰਡਾ ਹੋਣ ਵਾਸਤੇ ਛੱਡ ਦੇਣਾ ਹੈ ਤੇ ਜਦੋਂ ਠੰਡਾ ਹੋਣਾ ਸ਼ੁਰੂ ਹੋ ਗਿਆ, ਇਹਦੇ ਉੱਪਰ ਉਦੋਂ ਹੀ ਮਲਾਈ ਆਉਣੀ ਜਿਹੜੀ ਆ ਉਹ ਸਟਾਰਟ ਹੋ ਜਾਏਗੀ। ਪਰ ਬਿਲਕੁਲ ਠੰਡਾ ਹੋਣ ਦੇ ਬਾਅਦ ਆਪਾਂ ਇਹਨੂੰ ਫਰਿੱਜ ਦੇ ਵਿੱਚ ਰੱਖ ਦਿਆਂਗੇ ਤਾਂ ਕਿ ਮਲਾਈ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਪੂਰੇ ਦਿਨ ਦੇ ਲਈ ਇਹਨੂੰ ਆਪਾਂ ਫਰਿੱਜ ਦੇ ਵਿੱਚ ਰੱਖਿਆ ਰਹਿਣ ਦੇਣਾ। ਅਗਲੇ ਦਿਨ ਇਸ ਦੀ ਵਰਤੋਂ ਅਸੀਂ ਕਰਾਂਗੇ। ਸੇਮ ਡੇ ਤੁਸੀਂ ਇਸ ਦੁੱਧ ਦੀ ਵਰਤੋਂ ਨਹੀਂ ਕਰਨੀਗੀ, ਕੋਈ ਐਮਰਜੈਂਸੀ ਹੋਵੇ ਤਾਂ ਜ਼ਰੂਰ ਕਰ ਸਕਦੇ ਹੋ, ਤੇ ਪਰ ਨੈਕਸਟ ਡੇ ਤੁਸੀਂ ਦੇਖੋਗੇ ਕਿ ਇਹਦੇ ਤੇ ਮਲਾਈ ਜਿਹੜੀ ਆ ਉਹ ਚੰਗੀ ਤਰ੍ਹਾਂ ਸੈੱਟ ਹੋ ਗਈ ਆ। ਇਸ ਤਰੀਕੇ ਦੇ ਨਾਲ ਬਹੁਤ ਹੀ ਮੋਟੀ ਮਲਾਈ ਜੰਮਦੀ ਹੈ ਦੁੱਧ ਦੇ ਉੱਪਰ ਤੇ ਤੁਹਾਡੇ ਕੋਲੇ ਜ਼ਿਆਦਾ ਕੁਆਂਟੀਟੀ ਦੇ ਵਿੱਚ ਘਿਓ ਵੀ ਪ੍ਰਾਪਤ ਹੁੰਦਾ ਵਾ। ਤੇ ਜਦੋਂ ਇਸ ਤਰ੍ਹਾਂ ਮਲਾਈ ਜਿਹੜੀ ਹੈ ਇਹਦੇ ਤੇ ਸੈੱਟ ਹੋ ਗਈ, ਫਿਰ ਇਸ ਤਰ੍ਹਾਂ ਇੱਕ ਨਾਈਫ ਦੇ ਨਾਲ ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਸਾਈਡਾਂ ਤੋਂ ਲਾਹ ਲੈਣਾ ਵਾ। ਤੁਸੀਂ ਇਹਨੂੰ ਤਿੱਖੇ ਚਮਚ ਦੇ ਨਾਲ ਵੀ ਸਾਈਡਾਂ ਤੋਂ ਲਾਹ ਸਕਦੇ ਹੋ ਤੇ ਇਸ ਤਰ੍ਹਾਂ ਮਲਾਈ ਜਿਹੜੀ ਆ ਉਹਨੂੰ ਚੱਕਣਾ ਸੌਖਾ ਹੋ ਜਾਂਦਾ। ਫਿਰ ਇਸ ਤਰੀਕੇ ਦੇ ਨਾਲ ਇੱਕ ਝਾਰਨੀ ਦੇ ਨਾਲ ਆਪਾਂ ਮਲਾਈ ਨੂੰ ਚੱਕ ਲਵਾਂਗੇ। ਜਿਹੜੀ ਇਸ ਤਰ੍ਹਾਂ ਇਕੱਠੀ ਮਲਾਈ ਅਸੀਂ ਲਾਹੁੰਦੇ ਆ ਨਾ, ਇਹ ਜ਼ਿਆਦਾ ਕੁਆਂਟੀਟੀ 'ਚ ਮਿਲਦੀ ਆ, ਕਿਉਂਕਿ ਜਦੋਂ ਮਲਾਈ ਟੁੱਟ ਜਾਂਦੀ ਆ ਤਾਂ ਉਹ ਕਈ ਵਾਰੀ ਛੋਟੇ ਛੋਟੇ ਪੀਸ ਇਸ ਤਰ੍ਹਾਂ ਉਹ ਚੱਕਣੇ ਸਾਨੂੰ ਔਖੇ ਹੋ ਜਾਂਦੇ, ਅਸੀਂ ਜਾਂ ਕਹਿ ਲਓ ਕਿ ਅਸੀਂ ਛੱਡ ਵੀ ਦਿੰਦੇ ਹਾਂ ਉਹਨਾਂ ਨੂੰ। ਤਾਂ ਇਹ ਦੋ ਦਿਨ ਦੀ ਮਲਾਈ ਸੀ, ਇੱਕ ਦਿਨ ਦੀ ਹੋਰ ਐਡ ਹੋ ਗਈ ਹੈ, ਪੂਰੇ ਤਿੰਨ ਦਿਨ ਦੀ ਮਲਾਈ ਤੁਸੀਂ ਇੰਨੀ ਦੇਖ ਸਕਦੇ ਹੋ। ਤੇ ਇਹ ਵਾਲਾ ਜਿਹੜਾ ਦੁੱਧ ਹੈ, ਇਸ ਨੂੰ ਹੁਣ ਤੁਸੀਂ ਚਾਹ ਬਣਾਉਣ ਵਾਸਤੇ, ਪੀਣ ਵਾਸਤੇ, ਦਹੀਂ ਜਮਾਉਣ ਵਾਸਤੇ, ਬਾਕੀ ਜੋ ਵੀ ਕੰਮ ਦੇ ਵਾਸਤੇ ਤੁਹਾਨੂੰ ਦੁੱਧ ਚਾਹੀਦਾ ਹੈ, ਇਸ ਦੀ ਵਰਤੋਂ ਤੁਸੀਂ ਹੁਣ ਇਸ ਤਰ੍ਹਾਂ ਕਰ ਸਕਦੇ ਹੋ। ਇਸ ਤਰੀਕੇ ਦੇ ਨਾਲ ਜੇਕਰ ਤੁਸੀਂ ਆਪਣੇ ਘਰ ਦੇ ਵਿੱਚ ਦੁੱਧ ਦੀ ਵਰਤੋਂ ਕਰਦੇ ਹੋ, ਯਾਨੀ ਕਿ ਇੱਕ ਦਿਨ ਉਹਨੂੰ ਰੱਖਦੇ ਹੋ ਫਰਿੱਜ ਦੇ ਵਿੱਚ, ਮਲਾਈ ਚੰਗੀ ਤਰ੍ਹਾਂ ਸੈੱਟ ਕਰਦੇ ਹੋ, ਫਿਰ ਤੁਸੀਂ ਉਸਦਾ ਯੂਜ਼ ਕਰਦੇ ਹੋ, ਤਾਂ ਤੁਹਾਡੇ ਘਰ ਦੇ ਵਿੱਚ ਹਮੇਸ਼ਾ ਦੁੱਧ ਘਿਓ ਦੀ ਬਰਕਤ ਜਿਹੜੀ ਆ ਉਹ ਬਣੀ ਰਹੇਗੀ ਤੇ ਸ਼ਾਇਦ ਦੂਜਿਆਂ ਦੇ ਨਾਲੋਂ ਤੁਹਾਡੇ ਘਰ ਦੇ ਵਿੱਚ ਘਿਓ ਜਿਹੜਾ ਹੈ ਉਹ ਵੀ ਜ਼ਿਆਦਾ ਕੁਆਂਟੀਟੀ 'ਚ ਰਹੇਗਾ।
ਇਸ ਦੇ ਇਲਾਵਾ ਤੁਹਾਡੇ ਕੋਲ ਹਮੇਸ਼ਾ ਹੀ ਘਰ ਦੇ ਵਿੱਚ ਐਕਸਟਰਾ ਦੁੱਧ ਵੀ ਪਿਆ ਰਹੇਗਾ। ਘਰ ਵਿੱਚ ਦੋ ਗੈਸਟ ਆ ਜਾਣ ਦਾ ਤੁਹਾਨੂੰ ਇਸ ਗੱਲ ਦੀ ਕੋਈ ਟੈਨਸ਼ਨ ਨਹੀਂ ਕਿ ਫਟਾਫਟ ਤੁਹਾਨੂੰ ਦੁੱਧ ਜਿਹੜਾ ਹੈ ਉਹ ਲੈ ਕੇ ਆਉਣਾ ਪਏਗਾ। ਚਾਹੇ ਤੁਹਾਡਾ ਆਪਣਾ ਘਰ ਦਾ ਦੁੱਧ ਹੈ ਜਾਂ ਤੁਸੀਂ ਬਾਹਰੋਂ ਪਰਚੇਜ਼ ਕਰਦੇ ਹੋ, ਦੋਨੇ ਤਰੀਕਿਆਂ ਦੇ ਵਿੱਚ ਹੀ ਇਹ ਜਿਹੜਾ ਮੈਥਡ ਆ ਉਹ ਬਹੁਤ ਕਾਮਯਾਬ ਹੈ। ਬਹੁਤ ਸਾਰੀਆਂ ਮੇਰੀਆਂ ਭੈਣਾਂ ਇਸ ਗੱਲ ਤੋਂ ਜਾਣੂ ਹੋਣਗੀਆਂ, ਪਰ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਉਹ ਇਹ ਤਰੀਕਾ ਜ਼ਰੂਰ ਵਰਤ ਕੇ ਦੇਖੋ, ਤੁਹਾਡੇ ਲਈ ਬਹੁਤ ਹੀ ਲਾਭਦਾਇਕ ਹੋਣ ਵਾਲਾ ਵਾ। ਆਪਣਾ ਫੀਡਬੈਕ ਮੇਰੇ ਨਾਲ ਸ਼ੇਅਰ ਕਰਨਾ ਨਾ ਭੁੱਲਣਾ ਕਿ ਤੁਸੀਂ ਇਸ ਤਰੀਕੇ ਦੇ ਨਾਲ ਹੀ ਦੁੱਧ ਦੀ ਵਰਤੋਂ ਕਰਦੇ ਹੋ, ਮੈਨੂੰ ਜ਼ਰੂਰ ਦੱਸਣਾ। ਮਿਲਦੇ ਹਾਂ ਜੀ ਆਪਾਂ ਇੱਕ ਨਵੀਂ ਵੀਡੀਓ ਦੇ ਨਾਲ। ਬਹੁਤ ਬਹੁਤ ਧੰਨਵਾਦ।